ਹਾਂ ਬਈ, ਹੁਣ ਨਹੀਂ ਗਰਮੀ ਆਉਣ ਦਾ, ਹੁਣ ਚੱਕ ਲਓ ਫੱਟੇ।
ਲੱਗਦੀ ਬਾਈ ਆ ਦੇਖ, ਗਰਮੀ ਆਈ ਹੋਈ ਫਿਰ ਇਹਨੂੰ।
ਵੀਡੀਓ ਬਣਾਉਂਦਾ, ਕਹਿੰਦਾ ਮੈਂ ਤਾਂ ਇੱਕ ਯੂਟਿਊਬਰ ਨੂੰ ਦੇਖਦਾ ਹੁੰਦਾ ਸੀ ਜਾਂ ਕੈਨੇਡਾ ਦਾ JaanMahal ਨੂੰ, ਜਦ ਵੀ ਉਹਨੇ ਮੇਰਾ ਨਾਮ ਲੱਤਾ ਤਾ ਉੱਥੇ ਕੋਕੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੁਬਾਹ ਹੋ ਗਈ, ਇੱਕ ਵਾਰ ਚਾਹ ਪੀ ਲਈ, ਉਸ ਤੋਂ ਪਹਿਲਾਂ ਮੈਂ ਡੇਢ ਕੁ ਲੀਟਰ ਪਾਣੀ ਪੀ- ਪੀ ਚੁੱਕਿਆ ਤੇ ਫਿਰ ਖਾਧੇ ਦੋ ਪਰੌਂਠੇ ਮੂਲੀਆਂ ਵਾਲੇ। ਬਾਈ ਆਪਾਂ ਨੂੰ ਤਾਂ ਬਹੁਤ ਫਿੱਟ ਬੈਠਦੇ ਮੂਲੀ ਵਾਲੇ ਪਰੌਂਠੇ। ਕਈ ਨਾ ਜਦੋਂ ਆਪਾਂ ਕਿਸੇ ਨੂੰ ਕਹਿੰਦੇ ਆ ਮੂਲੀ ਵਾਲੇ ਪਰੌਂਠੇ, ਉਹਦਾ ਵੀ ਉਹ ਖਾ ਕੇ ਨਾ ਵੀ ਗੈਸ ਬਣਦੀ ਹੈ ਤੇ ਜ਼ਿਆਦਾ ਕਿਰਿਆ ਕਹਿੰਦੇ ਜੋ ਫਾਟ ਜ਼ਿਆਦਾ ਹੁੰਦੇ ਕਹਿੰਦੇ ਉਹਦੇ ਨਾਲ। ਪਰ ਨਹੀਂ, ਜਦ ਉਹ ਮੂਲੀ ਵਾਲੇ ਪਰੌਂਠੇ ਬਣਾਉਂਦੇ ਨਾ, ਥੋੜ੍ਹੀ ਜਿਹੀ ਵਿੱਚ ਜਵੈਣ ਪਾ ਲਿਓ, ਫਿਰ ਕੋਈ ਪ੍ਰੋਬਲਮ। ਮੈਨੂੰ ਤਾਂ ਬਾਈ ਬਹੁਤ ਫਿੱਟ ਬੈਠਦਾ। ਮੈਂ ਸੁਬਾਹ ਮੂਲੀ ਵਾਲੇ ਪਰੌਂਠੇ ਡੇਲੀ ਖਾਣੇ ਹੀ ਖਾਣੇ ਆ, ਬਸ ਇੱਕ ਖਾਵਾਂ ਜਾਂ ਦੋ ਖਾਵਾਂ। ਇਹਨਾਂ ਪਰਸੋਂ ਬਣਾ ਲਏ ਤੇ ਮੇਰੇ ਖਿਆਲ 'ਚ ਉਹ ਬਣਾ ਲਏ ਤੇ ਆਲੂ ਵਾਲੇ ਪਰੌਂਠੇ। ਮੈਂ ਜਾਂ ਇਹਨਾਂ ਦਿਨਾਂ 'ਚ ਹੁਣ ਮੂਲੀਆਂ ਚੱਲਦੀਆਂ, ਮੂਲੀਆਂ ਵਾਲੇ ਬਣਾਓ, ਉਹਦੇ ਵਾਲੇ ਬੰਦ ਪੱਕੇ ਪੱਕਾ ਹੀ ਮਸਾਲਾ ਤਿਆਰ ਹੁੰਦਾ। ਬਸ ਹੋਰ ਹੋਰ ਮਹੀਨਾ ਕੁ ਜਾਂ ਡੇਢ ਕੁ ਮਹੀਨਾ ਮੂਲੀਆਂ ਚੱਲਣੇ, ਉਸ ਤੋਂ ਬਾਅਦ ਵੈਸੇ ਮਿਲੀ ਤਾਂ ਜਾਂਦੇ, ਪਰ ਜਿਹੜਾ ਇਹਨਾਂ ਦਿਨਾਂ ਜਿਹੜੀਆਂ ਅਸਲ ਮੌਸਮ ਵਾਲੇ ਮੂਲੀਆਂ ਦੇ ਪਰੌਂਠੇ ਬਣਦੇ, ਉਹ ਲੱਗੇ ਬਣਦੇ ਆ। ਅਤੇ ਅੱਜ ਦੀ ਕੰਮ ਕਾਰ ਤਾਂ ਹੈਗਾ, ਹੁਣ ਤੋਂ ਧੁੱਪਾਂ ਚੜ੍ਹ ਜਾਂਦੀ ਹੈ, ਨਿਕਲ ਗਈ। ਕਿੱਥੇ ਸੂਰਜ ਦਿਖਦਾ? ਹਾਂ, ਇਹ ਇੱਥੇ ਉਹ ਦਿਖਦਾ ਸਾਹਮਣੇ ਸੂਰਜ ਚੜ੍ਹ ਗਿਆ ਹੁਣ। ਅਤੇ ਅੱਜ ਜਦੋਂ ਹੁਣ ਮੈਂ ਮੋਟਰ ਪਰ ਉਹ ਬੀਜੇ ਤੇ ਆਪਣੇ ਜਿਹੜੀਆਂ ਸਰ ਸਰਦੀਆਂ ਵਾਲੀਆਂ ਆਈਟਮਾਂ ਬੀਜੀਆਂ, ਕਹਿੰਦੇ ਯਾਰ ਤੂੰ ਹੁਣ ਗਰਮੀਆਂ ਵਾਲੀਆਂ ਆਈਟਮਾਂ ਬੀਜ। ਉਹਨਾਂ ਦਾ ਪ੍ਰੋਜੈਕਟ ਮੇਰੇ ਕੋਲ ਆ ਗਿਆ ਅਤੇ ਮਾਲੀ ਵੀ ਆ ਰਿਹਾ ਮੋਟਰ ਪਰ, ਉਹਨੂੰ ਵੀ ਮਿਲਾਂ ਜਾ ਕੇ ਮਾੜਾ ਜਿਹਾ। ਉਹ ਤੋਂ ਹੀ ਪਤਾ ਕਰਦਾ ਜਿਹੜੇ ਬੀਜ ਬੂਜ ਵਗੈਰਾ ਜਿਹੜੇ ਅੱਜ ਕੱਲ੍ਹ ਦੇ ਮੌਸਮ 'ਚ ਕਿਹੜੇ ਕਿਹੜੇ ਬੀਜ ਲੱਗਦੇ ਆ। ਜਿੱਦਾਂ ਮੈਂ ਸੋਚਦਾ ਭਿੰਡੀ ਦੀ ਪਨੀਰੀ ਤਿਆਰ ਕਰ ਲਵਾਂ, ਕੱਦੂ ਬੇਲਾਂ ਦੀ ਪਨੀਰੀ ਤਿਆਰ ਕਰ ਲਵਾਂ। ਬਾਕੀ ਤੁਸੀਂ ਵੀ ਦੱਸਿਓ ਮਿੰਟਾਂ ਦੇ ਵਿੱਚ ਵੀ ਕਿਆ ਕੁਛ ਇਹਨਾਂ ਦਿਨਾਂ 'ਚ ਤਿਆਰ ਕਰ ਕੀਤਾ ਜਾਵੇ। ਮੈਂ ਕਰ ਲਵਾਂ ਗੱਲ, ਮਾਲੀ ਦਾ ਫੋਨ ਆ ਰਿਹਾ ਵਿੱਚ। ਲਓ ਭਾਈ, ਮੈਂ ਛੋਟੂ ਮਾਲੂ ਫੇਰ ਆ ਗਿਆ, ਹੁਣ ਰੇਹ ਪਾਉਣਾ ਆ। ਕਹਿੰਦਾ ਵਿੱਚ ਰੇਹ ਪਾ ਕੇ ਜਲਦੀ ਜਲਦੀ ਹੋ ਜਾਊਗਾ। ਜਿਹੜਾ ਘਾਹ ਤਿਆਰ ਕਰੀਏ ਇੱਥੇ ਹੋ ਜੂਗਾ ਹੁਣ ਹਰਾ ਜਾਣਾ, ਚੱਕ ਲੈ ਥੋੜ੍ਹੀ ਥੋੜ੍ਹੀ ਪੂੰਛ ਜੀ ਆਹ। ਉਹਨਾਂ ਨੂੰ ਪੁੱਛਦਾ ਵੀ ਹਾਲੇ ਤਾਂ ਕਹਿੰਦਾ ਲੱਗਣੀ ਨਹੀਂ ਕੋਈ ਗਰਮੀ ਵਾਲੀ ਸਬਜ਼ੀ।
गर्मी वाली लगेगी ना, गर्मी वाला तो काम निकल गया।
ਹਾਂ ਹਾਂ ਹਾਂ, ਚੱਲ ਬਣਾ ਤੇਰਾ ਯਾਰ ਇਹ ਤਾਂ ਹਨਾ।
क्या कहा?
ਹੂੰ,
हाँ और क्या मरना है। अभी पानी नहीं पूरा भर दूंगा मैं। पेट आया था कल बाद फिर इन्हें फूकना है दोबारा। माड़ा मोटा बस फर्क पड़ेगा।
ਜ਼ਿਆਦਾ ਨਾ ਪਾ, ਤੂੰ ਬਹੁਤ ਜ਼ਿਆਦਾ ਪਾਤਾ।
पानी पाऊंगा ना।
ਹਾਂ, ਤੇਰੇ ਜੱਜ ਕਿਤੇ ਜਾਲੇ ਨਾ ਲਈ, ਕਿਤੇ ਲਾਲਚ ਕਰ ਜਾਵੇ। ਇੰਨਾ ਅਸੀਂ ਖੇਤਾਂ 'ਚ ਨਹੀਂ ਪਾਉਂਦੇ ਜਿੰਨਾ ਤਾਂ ਇੱਧਰ ਪਾਤਾ ਇਹਦੇ 'ਚ। ਉਹਦੀ ਤਰ੍ਹਾਂ ਗੁਰੂ ਜੀ ਠੀਕ ਹੋ?
अच्छा है।
ਮੈਂ ਤਾਂ ਉਹਦੇ ਵਾਸਤੇ ਲਿਆਇਆ ਤਾ, ਉਹ ਕਹਿੰਦਾ ਮੈਂ ਚਾਹ ਪੀਣੀ ਨਹੀਂ ਹੈਗੀ। ਖਾਣੇ ਖਾਣੇ ਪਰ ਲਿਖਾ ਹੈ ਦਾਨੇ ਵਾਲੇ ਦਾ ਨਾਮ।
ਚੱਕ।
ਚੱਕ ਕਰ ਗੱਭਰੂ ਖੜ ਜੀ, ਤਿਲਕ ਨਾ ਜਾਵੇ। ਲੈ ਹੁਣ ਪਾਣੀ ਲਾ ਦੇਣੇ ਨੇ। ਆਹ ਨਾ ਮੈਂ ਬੋਰਵੈਲ ਦਾ ਲੈ ਕੇ ਆਇਆ ਤਾਂ ਅੱਜ ਦੇਖਦੇ ਹਾਂ ਵੀ ਪੂਰਾ ਠੀਕ ਹੈ। ਇਹਦੇ ਨਾਲ ਫਿਰ ਉਹਨੂੰ ਪੱਕਾ ਹੀ ਚੇੜ ਦੇਣਾ ਇਹ ਇਹ ਫਿਰ ਟੁੱਟੇ ਤੇ ਖੁੱਲੂਗਾ। ਹਾਂ ਹਾਂ, ਚਲੋ ਹਾਂ ਠੀਕ ਆ, ਵਿੱਚ ਲਪੇਟ ਦੇ ਦੇ। ਇੱਕ ਅੱਜ ਕੱਲ੍ਹ ਜਿਹੜਾ ਹੁਣ ਜੇ ਆਪਾਂ ਸਿਲੰਡਰ ਬੁੱਕ ਕਰਦੇ ਆ ਨਾ, ਵੀ ਅੱਜ ਬੁੱਕ ਕਰਾਉਣਾ ਪੈਣਾ ਤਾਂ ਦੋ ਹਫ਼ਤੇ ਬਾਅਦ ਫਿਰ ਮਿਲਦਾ, ਵੀ ਪਹਿਲਾਂ ਉਹਨਾਂ ਨੂੰ ਫੋਨ ਕਰਨਾ ਪੈਂਦਾ। ਉਹ ਜਿਹੜੇ ਨੰਬਰ ਚੱਲਦਾ ਜਿਹੜੇ ਪਰ ਬੁੱਕ ਹੋਣਾ ਉਹ ਨੰਬਰ ਹੈ ਕਿਹੜਾ ਕਿਹੜਾ?
ਆਹ ਨੰਬਰ।
ਅੱਛਾ, ਗੈਸ ਸਿਲੰਡਰ ਇਹ ਤਾਂ ਹੋਰ ਸਾਰੇ ਪਾਸੇ ਥੋੜ੍ਹੀ ਇਹ ਇਹੀ ਹੈ।
ਆਹੀ ਨੰਬਰ ਸਾਰੇ ਪਾਸੇ। ਹਾਂਜੀ।
ਅੱਛਾ, ਸਾਰੇ ਪਾਸੇ ਆਹੀ ਬੁਕਿੰਗ ਨੰਬਰ ਆ, ਬੁਕਿੰਗ ਨੰਬਰ ਇਹਦੇ ਵਿੱਚ ਪਾ ਦੇ। ਮੈਂ ਕਿਹਾ ਰੱਸੀ ਰੁੱਸੀ ਜੀ
ਰੱਸੀ ਦੇਖੀ, ਕਿਹੜੀ ਰੱਸੀ?
ਹੋਰ ਦੇ ਵਿੱਚ ਸਸਤੀ ਦੇ ਦੇ, ਉਹ ਦੇ ਦੇ, ਕੋਈ ਤਾਰ ਤੂਰ ਦੇ ਦੇ। ਮੈਂ ਕਿਹਾ ਇਹ ਮੰਮੀ ਨੂੰ ਦੇ ਦੇ, ਫਿਰ ਸਾਂਭ ਲੂ ਕਿਤੇ, ਲੁਕੋ ਕੇ ਰੱਖ ਲੂਗੀ, ਫਿਰ ਕਿਤੇ ਕੰਮ ਆ ਜੂਗੀ ਇਹਦੇ, ਕਿਤੇ ਬੰਨਣੀ ਪੈ ਜਾਂਦੀ ਹੈ।
ਕੱਪੜੇ ਵਾਲੀ ਰੱਸੀ ਹੈ ਤੁਸੀਂ।
ਉਹ ਮੈਂ ਕਿਤੇ ਬੰਨਣੀ ਪੈ ਜਾਂਦੀ ਹੈ, ਤੈਨੂੰ ਬੰਨਣਾ ਪੈ ਜਾਂਦਾ ਕਿਤੇ।
ਮੈਨੂੰ ਮੈਂ ਤੁਹਾਨੂੰ ਵੀ ਬੰਨਣਾ ਪੈਣਾ ਜਾਂ ਪੀਕੇ ਟੱਲੀ ਹੋ ਕੇ ਆ ਜਾਂਦੇ ਮੁੰਡਿਆਂ ਨਾਲ।
ਸਾਡੇ ਪਿੰਡ ਦਾ ਮਾਲੀ। ਚੱਲ ਵੀ ਤੰਨੇ, ਅਰੇ ਤੰਨੇ ਤੂੰ ਹੀ ਢੱਕ ਕੇ ਆਇਆ ਤਾ ਨਾ? ਚੱਲ ਚੱਲੀਏ, ਆ ਜਾ ਦੇਖੀਏ ਜਾ ਕੇ ਯਾਰ।
ਵਾਂਗੂ ਜਾਈ ਨੇਰੀ ਲਿਆ ਦੇ।
ਆ ਜਾਓ ਆ ਜਾਓ ਆ ਜਾਓ ਆ ਜਾਓ ਭਾਈ। ਇੱਧਰ ਭਾਈ ਸੋਨੂ ਖੜਾ, ਹੁਣ ਨੰਬਰ ਸਰ ਚੇਂਜ ਕਰਾਉਣ ਲੱਗਿਆ ਮੈਂ।
ਬਈ ਸੋਨੂ, ਸੋਨੂ ਕਿਹੜਾ?
ਸੋਨੂ ਰਿੰਕੂ ਰਿੰਕੂ ਯਾਰ ਭੁੱਲ ਜਾਂਦਾ ਯਾਰ, ਰਿੰਕੂ ਰਿੰਕੂ ਯਾਰ ਭੁੱਲ ਜਾਂਦਾ
ਰਿੰਕੂ। ਰਿੰਕੂ, ਇਹ ਗਲਤ ਨਾਮ ਤੇਰਾ। ਉਹ
ਇਹ ਬਾਈ, ਇਹ
ਮੈਂ।
ਨਹੀਂ, ਬੁਢਾਪੇ ਮੌਜ ਲਾ ਬੰਦਾ।
ਬਾਈ ਡਿਲੀਟ ਕਰ ਵੀਡੀਓ, ਡਿਲੀਟ ਕਰ।
ਡਿਲੀਟ ਡਿਲੀਟ ਦੀ ਗੱਲ ਨਹੀਂ ਹੈਗੀ ਇਹ।
ਇਹ ਡਿਲੀਟ ਕਰ ਵੀਡੀਓ, ਤੂੰ ਗਲਤ ਬੋਲੀ ਜਾਂਦਾ।
ਮੈਂ ਮੈਂ ਪਹਿਲਾਂ
ਉਹ ਨਹੀਂ, ਬੁਢਾਪੇ ਬੰਦਾ ਸੋਚ ਜੇ ਕਰਦਾ ਹੈ, ਫਰਕ ਆ ਜਾਂਦਾ।
ਹਾਂ, ਇਹ ਹੋ ਜਾਂਦਾ ਹੋ ਜਾਂਦਾ ਫਰਕ ਪੈ ਜਾਂਦਾ ਉਮਰ ਉਮਰ ਦੇ ਹਿਸਾਬ ਨਾਲ। ਹੁਣ ਤੁਸੀਂ ਜਵਾਨ ਮੁੰਡੇ ਆ।
ਬਾਈ ਗਲਤ ਦੱਸਿਆ ਤੂੰ।
ਚਲੋ ਬਾਕੀ ਮੈਂ ਗੱਲ ਬਾਅਦ ਚ ਕੱਲ ਦੱਸਦਾ। ਹੁਣ ਮੈਂ ਸਮਝਾਉਂਦਾ, ਪਹਿਲਾਂ ਇਹਨਾਂ ਨੂੰ ਏਜੰਸੀ ਵਾਲਿਆਂ ਨੂੰ ਫੋਨ ਕਰਦੇ ਆ ਤੇ ਫਿਰ ਏਜੰਸੀ ਵਾਲਿਆਂ ਨਾ ਫੋਨ ਪਹਿਲਾਂ ਬੁੱਕ ਕਰਾਉਣਾ ਪੈਂਦਾ, ਫਿਰ ਇੱਕ ਐਸ ਐਮ ਐਸ ਭੇਜ ਦਿਓ, ਦਿਖਾ ਕੇ ਫਿਰ ਸਿਲੰਡਰ ਮਿਲਦਾ। ਐਦਾਂ ਹੀ ਹੈ ਨਾ?
ਹਾਂ।
ਪਹਿਲਾਂ ਉਹਨਾਂ ਨੂੰ ਫੋਨ ਕਰੋ, ਬੁੱਕ ਕਰਾਓ, ਫਿਰ ਇੱਕ ਉਹ ਐਸ ਐਮ ਐਸ ਆਉਂਦਾ, ਫਿਰ ਉਹਨੂੰ ਦਿਖਾ ਕੇ ਫਿਰ ਇਹ ਸਿਲੰਡਰ ਦਿੰਦਾ।
ਮਹੀਨੇ ਚ ਸਿਲੰਡਰ ਮਿਲਣਾ ਨਾਲੇ।
ਉਹ ਇੰਨਾ ਕੁ ਲੱਗਦਾ।
ਚਾਹੇ ਵੱਧ ਵੀ ਲੱਗਦੇ ਕਈਆਂ ਦੇ।
ਨਹੀਂ ਨਹੀਂ ਹੁਣ ਤੁਹਾਡੀ ਫੈਮਿਲੀ ਵੱਡੀ ਆ। ਚੱਲੀਏ ਫਿਰ ਤਨੇ।
ਚਲੋ।
ਹੁਣ ਅਸੀਂ ਉਸ ਸਥਾਨ ਤੇ ਪੁੱਜ ਗਏ ਹਾਂ ਜਿਹੜਾ ਸਾਡਾ ਇੱਥੇ ਬੋਰਵੈਲ ਆ। ਉਹ ਵੈਸੇ ਢਕਿਆ ਪਿਆ ਐਂ ਤਾਂ ਸਾਡਾ ਐਂ ਨਹੀਂ ਤਾਂ ਹੈਗਾ, ਤ- ਤੰਨਾ ਢੱਕ ਗਿਆ ਤਾ ਨਾ ਤੇਰਾ ਤੰਨਿਆ ਦਾ ਤਾਂ ਘੈਂਟ ਆ ਤੇਰਾ ਕੰਮ ਕਰਿਆ ਯਾਰ। ਹੁਣ ਦੇਖ ਤੰਨੇ ਖੋਲ ਕੇ ਤੇ ਪਾ ਕੇ ਦੇਖ। ਲਓ ਜੀ, ਗੱਲ ਕਰਦੇ ਖੜਦੇ ਤੰਨੇ ਇੱਕ ਮਿੰਟ ਪਹਿਲਾਂ। ਹੁਣ ਜਿੱਥੇ ਸਿਲੰਡਰ ਵਾਲੇ ਕੋਲ ਮੈਂ ਖੜਾ ਤਾ ਨਾ, ਭੀੜ ਇੰਨੀ ਕੁ ਲੱਗੀ ਹੁੰਦੀ ਉਹਦੇ ਕੋਲ, ਸਿਲੰਡਰ ਵਾਲੇ ਕੋਲ ਵੀ ਹੱਦੋਂ ਵੱਧ ਲਾਈਨ ਲੱਗਦੀ ਹੁੰਦੀ ਸਿਲੰਡਰ ਲੈਣ ਵਾਸਤੇ। ਹੁਣ ਜਮਾਂ ਭੀੜ ਨਹੀਂ ਹੈਗੀ। ਉਹ ਕਿਉਂ? ਹੁਣ ਕਹਿੰਦਾ ਮਹੀਨੇ 'ਚ ਇੱਕੇ ਸਿਲੰਡਰ ਮਿਲਣਾ। ਸਾਡੇ ਬੰਦੇ ਲੈ ਲੈ ਕੇ ਇੱਧਰ ਉੱਧਰ ਵੇਚੀ ਜਾਂਦੇ ਤੇ ਉੱਪਰ ਤੇ ਖੋਲ ਕੇ ਖੋਲ ਕੇ ਚੜਾ ਉਹਨੂੰ।
ਹੁਣ ਮੈਂ ਦੇਖਣ ਲੱਗਿਆ ਤਾਂ ਖੁੱਲਾ ਹੋਇਆ ਤਾਂ ਇਹ।
ਹਾਂ, ਖੁੱਲਾ ਇੱਕ ਨੰਬਰ ਵੱਡਾ ਲੱਗਦਾ ਮੈਨੂੰ ਹਨਾ।
ਹਾਂ ਤਾਂ ਵਧੀਆ ਬੰਨ ਕੇ ਗਿਆ ਤੂੰ ਯਾਰ।
ਹੂੰ
ਏਦਾਂ ਢਕਿਆ ਹੋਵੇ ਨਾ ਫਿਰ ਤਾਂ ਕੁਛ ਨਹੀਂ ਜਾਂਦਾ ਇਹਦਾ। ਇੰਨੀਆਂ ਇਕੱਠਾ ਮਾਰਤੀ ਸਾਲੀਆਂ।
ਕਿਆ ਤਾਂ ਹੀ ਇੰਨੀ ਦੇਰ ਤੱਕ ਚੱਲੇਗਾ।
ਉੱਪਰ ਨੂੰ ਚੱਕ ਲਾ ਸਿੱਧੇ ਹੀ, ਸਿੱਧੇ ਸਿੱਧੇ ਚੱਕ ਲਾ ਉੱਪਰ ਨੂੰ ਯਾਰ।
ਮੈਂ ਢਿੱਲਾ ਕਰਨਾ ਪੈਣਾ
ਅੱਛਾ ਦੂਜਾ ਲਾਉਣਾ ਵੀ ਪੈਣਾ ਉੱਪਰ ਤੇ।
ਇਹਦੇ ਨਾਲ ਵੇਖੀ ਬਹੁਤ ਢਿੱਲਾ।
ਢਿੱਲਾ ਇਹ ਤਾਂ ਤਾਂ ਹੀ ਮੈਂ ਕਹਿੰਦਾ ਵੀ ਤਾਂ ਹੀ ਮੋਟਰਸਾਈਕਲ ਉਸ ਸਕੂਟਰੀ ਖੜਾਤੀ, ਇਹ ਪਟਾ ਕੇ ਲਿਆਉਣਾ ਪੈਣਾ ਹੁਣ ਆਪਾਂ ਨੂੰ।
ਕਿੱਥੇ
ਚੱਕ ਤਾਂ ਮਾੜਾ ਜਿਹਾ ਇੱਕ ਮਿੰਟ। ਇਹਦੇ ਆਲੇ ਦੁਆਲੇ ਤੇ ਆ ਵੀ ਲਾਉਣਾ ਪੈਣਾ ਨਾ ਤੋੜ ਤੋੜ ਕੇ।
ਤੂੰ ਐਂ ਦੇਖ ਲੈ ਪੈਪ ਕਿੰਨੇ ਇੰਚੀ ਤੈਨੂੰ ਇਹ ਨਹੀਂ ਪਤਾ।
ਗੱਲ ਨਹੀਂ ਬਣੀ ਹੈਗੀ, ਆ ਪਟਾ ਕੇ ਦੂਜਾ ਲਿਆਉਣਾ ਪੈਣਾ। ਹੁਣ ਅਸੀਂ ਇਕੱਠੇ ਦੋ ਢੱਕਣ ਲੈ ਲਏ, ਵਧੇ ਘਟੇ ਨਾ। ਠੀਕ ਹੈ ਬਈ, ਤੇਰਾ ਬਹੁਤ ਬਹੁਤ ਟੂਟੀਆਂ ਵਾਲਾ, ਇਹਦਾ ਨਾਮ ਵੀ ਟੂਟੀਆਂ ਵਾਲਾ ਭਰਿਆ ਮੈਂ, ਮਨਸੂਆ ਟੂਟੀਆਂ ਵਾਲਾ।
ਹੂੰ
ਨੰਬਰ ਸੇਵ ਕਰਿਆ ਹੋਇਆ, ਫਿਰ ਜਦ ਚੇਤੇ ਰਹਿ ਜਾਂਦਾ। ਕਿੰਨੇ ਪੈਸੇ ਬਣ ਗਏ ਬਈ ਇਹਨੇ ਤੇ ਯਾਰ? ਆ ਆ ਨਾ ਅਸੀਂ ਇੱਥੇ ਹੀ ਰੱਖ ਜਾਂਦੇ ਆ।
ਸਾਢੇ ਚਾਰ ਸੌ ਬਣਿਆ ਬਾਈ। ਉਹ ਬੜੇ ਆਣਾ ਅੱਛਾ ਠੀਕ ਹੈ।
ਠੀਕ ਹੈ, ਜਾਂਦੇ ਚੱਕ ਲੈ ਜਾਂਦੇ ਤੇਰੇ ਕੋਲ ਤੇ ਫਿਰ। ਹੁਣ ਇਹ ਨਹੀਂ ਪਤਾ ਉਹਨਾਂ ਨੇ ਮੋੜਨਾ, ਪਤਾ ਨਹੀਂ ਨਹੀਂ ਯਾਰ।
ਨਹੀਂ ਨਹੀਂ ਮੋੜੂਗੇ,
ਹਾਂ
ਪਰ ਐਂ ਕਰਿਓ ਨਾ,
ਹਾਂ
ਉਹਨੂੰ ਪੈਸੇ ਨਹੀਂ ਦੇਣੇ ਹੈਗੇ।
ਕਿਉਂ? ਗੱਡੀ ਵਿੱਚ ਅਸੀਂ ਸੌ ਡਾਲਰ ਦਾ ਤੇਲ ਪਵਾ ਲਿਆ, ਉਹ ਪਿੱਛੇ ਲੰਘ ਗਿਆ ਪੈਟਰੋਲ ਪੰਪ। ਤੇ ਹੁਣ ਚੱਲ ਸਿੱਧਾ ਪੇਪਰ ਪਹਿਲਾਂ
ਕਿ ਨਹੀਂ ਚੈੱਕ ਕਰ ਚੈੱਕ ਕਰ।
ਚੈੱਕ ਕਰ ਆਉਂਦਾ ਕਿ ਨਹੀਂ, ਚੈੱਕ ਕਰ ਹੈ ਤੈਨੇ ਦੇਖ ਤਾਂ ਲੱਗਦਾ ਤੈਨੇ।
ਇਹ ਤਾਂ ਗਲਤ ਮਿਲ ਲਈ ਗਿਆ।
ਹੈਂ ਆ ਗਿਆ,
ਆ ਗਿਆ
ਦੇਖਿਆ ਤਾਂ ਗੈਸ ਪੂਰਾ ਸਹੀ ਆ ਗਿਆ ਮੇਰਾ।
ਚੱਕ।
ਇੱਕ ਮਿੰਟ ਖੜ ਜਾ। ਇਹ ਅਸੀਂ ਤਾਂ ਲਿਆ ਵੀ ਜੜ੍ਹਾਂ ਥੋੜ੍ਹੀਆਂ ਹੋਰ ਵਿੱਚ ਡਿੱਬਾ ਵਿੱਚ ਡੁੱਬ ਜਾਵੇ। ਠੀਕ ਹੈ ਜੀ, ਵੀ ਹੋਰ ਥੋੜ੍ਹਾ ਜਿਹਾ ਵਿੱਚ ਨਾ ਵੀ ਪਾਣੀ ਨਾਲ ਭਰ ਜਾਣ ਇਹ, ਹੋਰ ਡੁੱਬ ਜਾਵੇ ਵਿੱਚ ਪਾਣੀ।
ਇਹਦੇ ਲਾਈਟ ਨਹੀਂ ਹੈਗੀ ਕਿ ਫਿਊਜ਼ ਉੜ ਗਿਆ ਤੇ
ਹਾਂ ਭੱਜ ਗਈ ਲਾਈਟ।
ਲਾਈਟ ਪਹਿਲਾਂ ਵੀ ਹੁੰਦੀ ਆ, ਮੈਂ ਪਹਿਲਾਂ ਚਲਾਉਣ ਲੱਗਾ ਥਾ ਉਰੇ ਦੀ ਗੱਲ।
ਹਾਂ
ਹਾਂ
ਇਹ ਕੀ ਚੱਕਰ ਆ ਫਿਰ? ਫਿਊਜ਼ ਤਾਂ ਹੈਗਾ ਲੱਗਾ ਹੋਇਆ ਉੱਪਰ ਯਾਰ ਥੱਲੇ।
ਲਾਈਟ ਹੀ ਨਹੀਂ ਹੈਗੀ ਫਿਰ ਪਤਾ ਨਹੀਂ
ਹਾਂ ਲਾਈਟ ਨਹੀਂ ਹੈਗੀ
ਲੱਗਦਾ ਹੁਣ।
ਇੱਥੇ ਤਾਂ, ਪਤਾ ਨਹੀਂ ਲੱਗਣਾ ਯਾਰ। ਕਿਸੇ ਨੂੰ ਫੋਨ ਕਰਕੇ ਪੁੱਛਣਾ ਮਾੜਾ ਜਿਹਾ ਫਿਰ।
ਕਿਤੇ ਇੱਧਰ ਦੀ ਕੱਟੀ।
ਸਾਡੀ ਕਿਸਮਤ ਮਾੜੀ, ਲਾਈਟ ਹੀ ਨਹੀਂ ਹੈਗੀ। ਸਾਡੀ ਕਿਸਮਤ ਮਾੜੀ, ਲਾਈਟ ਹੀ ਨਹੀਂ ਹੈਗੀ। ਉਹ ਤੇਰਾ ਆਪਣਾ ਘਰ ਜਾਣਾ ਪੈਣਾ ਇੱਕ ਵਾਰ ਆਪਾਂ ਨੂੰ ਯਾਰ।
ਹੂੰ
ਘਰ ਤੇ ਥੋੜੀ ਤੇ ਪਲੇ ਪੇਚਕਸ ਲੈਣਾ ਪੈਣਾ ਕਿ ਧਿਆਨ ਤੇ ਲੈ ਜੀ ਮਾੜਾ ਜਿਹਾ ਯਾਰ, ਦੇ ਦੂ ਉਹ।
ਜੇ ਘਰ ਹੈਗਾ ਘਰ ਤੇ ਚੱਕ ਲਾ।
ਘਰ ਤੇ ਅਗਲਾ ਕਾਹਨੂੰ ਯਾਰ, ਫਿਰ ਅਗਲਾ ਇੱਦਾਂ ਨਾ ਹੋਵੇ। ਘਰ ਤੇ ਥੋੜੀ ਤੇ ਇੱਕ ਪੇਚਕਸ ਥੋੜੀ ਯਾਰ, ਪਤਾ ਇੱਥੇ ਤਾਂ ਨਹੀਂ ਪਈ, ਘਰਾਂ ਪਈ ਹੈ। ਚੱਲ ਘਰਾਂ ਲੱਭਦਾ ਮੈਂ, ਘਰਾਂ ਹੋਊਗੀ ਸ਼ਾਇਦ। ਦੇਖ ਉੱਥੇ ਨਹੀਂ, ਇੱਥੇ ਨਹੀਂ, ਘਰੇ ਹੋਊ।
ਜੇ ਉਰੇ ਹੋਈ ਫੇਰ
ਘਰ ਤੇ ਚੱਕ ਲੈਂਦਾ ਕੋਈ ਜੁਗਾੜ ਜਾ। ਪੇਚਕਸ ਜ਼ਰੂਰੀ ਚਾਹੀਦਾ, ਪੇਚਕਸ ਨਾਲ ਟੁੱਟਣਾ, ਉਹ ਵਿੱਚ ਪਾ ਪਾ ਕੇ ਕੱਢਣਾ ਪੈਣਾ ਉਹ। ਮੇਰੇ ਘਰ ਦੇ ਮੈਨੂੰ ਪੁੱਛੀ ਜਾਂਦੇ ਆ ਵੀ ਕਿੱਥੇ ਚੱਲੇ, ਕਿਆ ਕਰਨਾ ਕਿਆ। ਮੈਂ ਉਹਨਾਂ ਨੂੰ ਕਹਿੰਦਾ ਵੀਡੀਓ ਦੇਖ ਲਓ, ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਗੱਲ ਦਾ ਪਤਾ ਲੱਗ ਜਾਣੀ ਕਿਆ ਕਰਿਆ ਸੀ ਸਾਰੇ ਦਿਨ 'ਚ। ਮੈਂ ਪੁੱਛਿਆ ਨਾ ਕਰੋ ਵੀ ਕਿੱਥੇ ਚੱਲਿਆ, ਕਿੱਥੇ ਨੂੰ ਆਇਆ, ਕਿਆ ਕਰਨਾ, ਕੱਲੀ ਕੱਲੀ ਗੱਲ। ਮੈਂ ਆਹ ਮੈਂ ਕਿਹਾ ਉੱਧਰ ਚੜਾਉਂਦੇ ਜਾ ਕੇ ਉਹਦਾ ਫਿੱਟ ਆ ਗਿਆ। ਮੈਂ ਕਿਹਾ ਇੱਕ ਤਾਂ ਪੇਚਕਸ ਦੇ, ਇੱਕ ਥੋੜੀ ਪਈ ਆਪਣੇ ਕੋਲ ਅੰਦਰ ਯਾਰ, ਥੋੜੀ ਪੇਚਕਸ ਇੱਕ ਇਹ ਦੇ ਨਾਲੇ ਹੈ ਦਿਖਾ ਤਾਂ ਕਿੱਥੇ ਕਿੱਡੀ ਕੁ। ਇੱਕ ਉਹ ਦੇ ਦੇ। ਐਂ ਕਰ ਤੂੰ ਯਾਰ, ਹੁਣ ਇੱਥੇ ਵਿਹਲਾ ਪਿਆ ਕਰਾ, ਉੱਧਰ ਕੂਲਰ ਛਾਂਗ ਲਾ ਬੜੇ ਬੜੇ ਜੇ। ਇੱਕ ਪੌੜੀ ਲੈ ਲੈ, ਨਾਲ ਲੱਗਿਆ ਰਹਿ ਉੱਥੇ, ਲੱਗਿਆ ਰਹਿ ਪੌੜੀ ਨਾਲ। ਬੜਾ ਬੜਾ ਜਦ ਦਮ ਟੁੱਟ ਗਿਆ ਰੋਜ਼ ਤੇ ਦਸ ਦਸ ਛਾਂਗੂਗਾ, ਦਸ ਕੁ ਦਿਨ ਚ ਪੂਰੇ ਹੋ ਜਾਣੇ ਸਾਰੇ ਉਹ। ਕਾਨੂੰਨ ਦੀ ਸ਼ਿਕਾਈ ਦਾ ਦਿਖਾ, ਪੇਸ਼ਕਸ਼ ਤੇ ਥੋੜੀ ਦੇ ਮੈਨੂੰ। ਮਾਤਾ ਤੇਰੀ ਦੁਬਾਰੇ ਅਸੀਂ ਫੇਰ ਆਪਣੀ ਇੱਥੇ ਬੋਰਵੈੱਲ ਕੋਲ ਪਹੁੰਚ ਗਏ ਹਾਂ। ਰੱਬਾ ਹੁਣ ਨਾ ਸਾਡਾ ਗਲਤ ਹੋ ਜਾਵੇ ਕਿਤੇ, ਹੁਣ ਸਾਡਾ ਗੇੜਾ ਬੱਧਾ ਲੱਗ ਜਾਵੇ ਕਿਤੇ, ਤੰਨੇ ਵਾਲੀ ਗੱਲ ਸੱਚੀ ਨਾ ਹੋ ਜਾਵੇ। ਇੱਕ ਤਾਂ ਨੌ ਇੰਚੀ ਆ, ਇੱਕ ਤੇ ਦਸ ਇੰਚੀ ਦਾ ਨਾ ਹੋਵੇ।
ਹੂੰ
ਅਸੀਂ ਵੈਸੇ ਡੱਕਾ ਤਾਂ ਮਿਣ ਕੇ ਲੈ ਗਏ ਤੇ ਆਹ ਮੇਰੀ ਜੇਬ 'ਚ ਪਿਆ ਤੇ ਯਾ ਬੇਬੀ
ਠੀਕ ਆ,
ਠੀਕ ਆ, ਆਪਾਂ ਤਾਂ ਲਾਉਣਾ ਪੈਣਾ। ਸਰਜੂ ਸਰ ਗਿਆ, ਸਰ ਗਿਆ, ਲਾ ਕੇ ਦੇਖਣਾ ਪੈਣਾ ਹੁਣ ਆਲੇ ਦੁਆਲੇ ਜਿਹੜਾ ਖਰੀਂਡ ਜਿਹਾ ਜਮੇ ਨਾ ਆਹ।
ਦੇਖਦੇ ਆ।
ਆਹ ਦੇਖ ਕਰਕੇ ਹੁਣ ਮੈਨੂੰ ਥੋੜੀ ਮਿਲੀ ਨਹੀਂ ਇੱਥੇ, ਪੱਥਰ ਜਿਹੇ ਨਾਲੇ ਖੋਲਣਾ ਤੋੜਨਾ ਪੈਣਾ ਇਹ।
ਇਹਦੇ ਵਿੱਚ ਨਾ ਗਿਰ ਜੂ।
ਚਲ ਚੈੱਕ ਕਰ, ਹੁਣ ਪਤਾ ਲੱਗਣਾ ਸੀ।
ਹੁਣ ਦੇਖੀਏ। ਯਾ ਬੇਬੀ,
ਯਾ ਬੇਬੀ, ਯਾ ਯਾ ਬੇਬੀ, ਸਲੋਸ਼ਨ ਜਿਹਾ ਲਾ ਕੇ ਲਾ ਯਾਰ, ਐਵੇਂ ਕੋਈ ਲਾਜ ਲੈ ਜਾਊਗਾ।
ਹੁਣ ਲਾਉਣਾ ਤੇ ਸੋਲੂਸ਼ਨ ਜਿਹਾ। ਯਾ ਬੇਬੀ, ਤਾਰੀਏ ਕਿਵੇਂ?
ਲਾਉਣਾ ਤਾਂ ਕਿਸੇ ਦਾ ਕੰਮ ਤਾਂ ਕਿਆ ਹੋਣਾ, ਵੈਸੇ ਜੰਗਲ ਪਾਣੀ ਨੂੰ ਕੰਮ ਆ ਜਾਊਗਾ ਕਿਸੇ ਦੇ। ਜੜਦੇ ਕੋਕੇ ਹੁਣ ਦੱਬ ਤੇ ਫੜੇ ਫਿਰ ਸੁੱਕ ਗਿਆ, ਫਿਰ ਤਾਂ ਕੋਈ ਫਾਇਦਾ ਨਹੀਂ ਹੋਣਾ ਉਹਦਾ।
ਹੈਂ
ਫਟਾਫਟ ਦੱਬ ਦੇ, ਦੱਬੂਗਾ ਪੂਰਾ ਇਹਨ।
ਬਸ
ਹਾਂ ਹੁਣ ਗਿਆ ਥੱਲੇ, ਹੁਣ ਕੋਕੇ ਜੜੇ, ਹੁਣ ਹੁਣ ਕੋਕੇ ਜੜੇ ਆ। ਯਾ ਬੇਬੀ ਯਾ ਚੱਲ।
ਓਕੇ। ਉੱਪਰ ਆ ਵੀ ਢੱਕ ਦਿੰਦੇ ਲੋਕਾਂ ਨੂੰ, ਥੋੜਾ ਹੁੰਦਾ।
ਹਾਂ ਹਾਂ ਹਾਂ, ਇਹਦੇ ਨਾਲ ਢੱਕ ਦੇ ਉੱਪਰ ਤੇ।
ਬਸ ਹੁਣ ਇੱਕ ਖਤਰਾ ਹੈ ਵੀ ਜਿਹੜਾ ਅਸੀਂ ਪਹਿਲਾਂ ਢੱਕਣ ਲਿਆ ਨਾ, ਮੈਂ ਰੋਪੜ ਤੋਂ ਲਿਆਂਦਾ, ਵੀ ਉਹ ਦੁਕਾਨ ਵਾਲਾ ਮੋੜ ਲੂਗਾ ਕਿ ਨਹੀਂ ਮੋੜਦਾ। ਨਹੀਂ ਉਹ ਢੱਕਣ ਮਹਿੰਗਾ ਦਾ, ਸਾਢੇ ਪੰਜ ਸੌ ਢੱਕਣ ਦਾ। ਵੈਸੇ ਉਹਨਾਂ ਤੋਂ ਜਦੋਂ ਮੈਂ ਲੱਤਾ ਸੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੇ ਭਾਈ ਮੇਰੇ ਫਿੱਟ ਆ ਗਿਆ ਮੈਂ ਰੱਖ ਲੂੰਗਾ, ਜੇ ਨਹੀਂ ਆ ਮੈਂ ਮੋੜ ਦੇਣਾ ਹੈ। ਕਹਿੰਦਾ ਕੋਈ ਗੱਲ ਨਹੀਂ ਭਾਈ ਲੈ ਜਾ। ਨਹੀਂ ਪੰਜ ਸੌ ਜਮ੍ਹਾਂ ਕਰਾ ਕੇ ਫਿਰ ਹੋਰ ਵੀ ਸਮਾਨ ਲਿਆਵਾਂਗੇ ਉਹਨਾਂ ਕੋਲ ਤੋਂ। ਲੱਖੀ ਕੋਲ ਆ ਕੇ ਲੱਖੀ ਕਹਿੰਦਾ ਤੁਸੀਂ ਕੰਮ ਬਹੁਤ ਕਰਿਆ ਅੱਜ, ਤੁਹਾਨੂੰ ਮੈਂ ਚਾਹ ਪਿਲਾਉਂਦਾ। ਮੈਂ ਕਿਹਾ ਚੱਲ ਕੋਈ ਨਾ ਚਾਹ ਪਿਲਾ ਦੇ। ਉਹਦਾ ਲੱਖੀ ਦਾ ਚਾਚਾ ਬੈਠਾ ਬਾਵਾ
ਬਰਸੀਨ ਵੱਢ ਕੇ ਆਇਆ, ਬਰਸੀਨ ਵੱਢ ਕੇ ਆਇਆ, ਖੇਤ 'ਚ ਰੱਖਿਆ ਆ।
ਬਰਸੀਨ ਵੱਢ ਗਿਆ। ਅੱਛਾ, ਹੁਣ ਲੱਖੀ ਜਾਊਗਾ ਚੱਕ ਕੇ ਲਿਆਊਗਾ।
ਪਰ ਲੱਖੀ ਦੇ, ਹਾਂ ਲੱਖੀ ਜਾਊਗਾ ਬੜੀ ਰੇਹੜੀ ਪਰ।
ਅੱਛਾ, ਉਹ ਤੇਰੀ ਚਾਹ ਤੇਰੀ ਆ ਗਈ ਹੈ?
ਹਾਂ।
ਕਿਹਦੀ ਉਹ ਆ ਗਈ? ਕੱਪ ਹੈਗਾ, ਆ ਜਾ। ਇਹ ਭਾਈ ਇਹਨਾਂ ਨੇ ਬੰਦਾ ਰੱਖਿਆ, ਬਹੁਤ ਸੋਹਣੇ ਸਮੋਸੇ, ਬਰਗਰ, ਕੁਲਚੇ ਬਣਾਉਂਦਾ ਹੈ। ਠੀਕ ਹੈ। ਉਹਦੇ ਛੋਟੂ ਕਿੰਨਾ ਹੱਸਿਆ। ਆ ਜਾ ਪੁੱਤ, ਤੂੰ ਵੀ ਆ ਜਾ। ਮੈਂ ਆਹ ਮੈਂ ਨਾ ਆਹ ਦੇਖੇ ਤੇ ਇਹਨਾਂ ਨੇ ਕਿਆ ਚੀਜ਼ ਥੱਲੇ ਕਿਆ ਲਾ ਰਹੇ ਆ, ਕਿੱਥੋਂ ਬੀਜ ਲਿਆਂਦਾ ਇਹਨਾਂ ਨੇ। ਇਹ ਕੋਰੇ ਤੋਂ ਬਚਾਉਣ ਵਾਸਤੇ ਉੱਪਰ ਢਕੇ ਆ ਤੰਨੇ, ਇਹ ਕੋਰੇ ਤੋਂ ਬਚਾਉਣ ਵਾਸਤੇ ਢਕੇ ਇਹਨਾਂ ਦੇ ਉੱਪਰ ਤੇ। ਆ ਜਾ ਕੇ ਬੰਦੇ ਨੂੰ ਮਿਲਦੇ ਉਹਨਾਂ ਦੇ, ਕੋਈ ਡਾਂਗ ਡੂੰਗ ਨਾ ਮਾਰੇ ਵੀ ਕੌਣ ਬੰਦੇ ਆ ਗਏ। ਆਹ ਜਿੱਦਾਂ ਇਹਨਾਂ ਨੇ ਮਿਰਚਾਂ ਲਾ ਦਿੱਤੀਆਂ, ਟਮਾਟਰ ਲੱਗ ਗਏ ਆਹ ਟਮਾਟਰ, ਇਹ ਕੋਰੇ ਤੋਂ ਬਚਾਉਣ ਵਾਸਤੇ ਇਹਨਾਂ ਨੇ ਟਮਾਟਰ ਦੇ ਬੂਟੇ ਲਾਤੇ ਤਾਂ ਉੱਪਰ ਦੇ ਢਕੇ ਵੀ ਹੋ ਜਾਣਾ।
ਅੱਛਾ।
ਆ ਜਾ ਅੱਗੇ ਚੱਲਦੇ ਆ। ਲਓ ਭਾਈ, ਕਿੰਨੀ ਕਿੰਨੀ ਜਗ੍ਹਾ ਲਾਈ ਤਾਂ ਇੱਥੇ ਵੀ ਇਹ ਕਿੱਲਾ?
ਇਹ ਆਪਣਾ ਲਾਇਆ ਵਾ ਦੋ ਢਾਈ ਕਿੱਲੇ ਹੈ।
ਦੋ ਢਾਈ ਕਿੱਲੇ, ਠੀਕ ਹੈ ਠੀਕ ਹੈ।
ਹਾਂਜੀ, ਉਧਰ ਵੀ ਹੈ ਕਿੱਲੇ ਤੇ ਕੁਝ ਘੱਟ ਇੱਧਰ ਹੈ।
ਲੈ ਵੀਰ ਨੇ ਭਾਈ ਸਾਨੂੰ ਬਹੁਤ ਵਧੀਆ ਨੌਲੇਜ ਦਿੱਤੀ। ਅਲੀ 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 ਹੈ ਨਾ?
ਹਾਂਜੀ
ਹਾਂ, ਅਲੀ ਨੇ ਭਾਈ ਸਾਨੂੰ ਬਹੁਤ ਵਧੀਆ ਨੌਲੇਜ ਦਿੱਤੀ ਵੀ ਇੱਦਾਂ ਇੱਦਾਂ ਕਰ ਲਓ, ਐਂ ਕਰ ਲਓ। ਤੇ ਉਹ ਪਾਲੇ ਪਾਸੇ ਤੇਰੇ ਮੂਲੀਆਂ ਲੱਗੀਆਂ ਹੋਈਆਂ।
ਹਾਂਜੀ ਹਾਂਜੀ
ਠੀਕ ਹੈ ਵੀ ਠੀਕ ਹੈ। ਅਲੀ ਦਾ ਮੈਂ ਨੰਬਰ ਲੈ ਲਿਆ ਤੇ ਸਲਾਹ ਲਿਆ ਕਰਾਂਗੇ ਫਿਰ। ਠੀਕ ਹੈ ਬਾਈ, ਠੀਕ ਹੈ ਬਾਈ, ਮਿਲਦੇ ਆ ਫਿਰ ਕਿਸੇ ਦਿਨ ਫਿਰ।
ਠੀਕ ਹੈ ਜੀ, ਜਦ ਮਰਜ਼ੀ ਤੁਸੀਂ ਹੁਕਮ ਕਰ ਦਿਓ।
ਹਾਂ ਹਾਂ, ਬੀਜ ਬਾਅਦ ਤਾਂ ਸਾਨੂੰ ਖਰੜ ਜਾਣਾ ਪੈਣਾ ਹੈ।
ਹਾਂਜੀ ਹਾਂਜੀ।
ਕਿਆ ਕਰਾਂ ਯਾਰ, ਹੁਣ ਖਰੜ ਦੂਰ ਪੈ ਜਾਣਾ ਯਾਰ।
ਕਿਆ ਦੂਰ ਹੈਗਾ, ਤੀਹ ਪੈਂਤੀ ਕਿਲੋਮੀਟਰ ਤੇ ਹੈ।
ਹੈਂ,
ਬਸ ਚੀਜ਼ ਤਾਂ ਵਧੀਆ ਮੈਨੂੰ ਗਰੰਟੀ ਹੁੰਦੀ ਹੈ ਫਿਰ ਬੂਟੇ ਦੀ।
ਫਿਰ ਉਹਨਾਂ ਦੀ ਗਾਰੰਟੀ ਹੁੰਦੀ ਹੈ। ਉਹ ਤੋਂ ਪਨੀਰ ਵਗੈਰਾ ਮਿਲ ਜਾਂਦੀ ਆ।
ਆਹੋ। ਹਾਂ, ਪਨੀਰੀ ਵੀ ਉੱਥੇ ਮਿਲ ਜਾਣੀ, ਪਿਆਜ਼ਾਂ ਦੀ ਲਓ, ਟਮਾਟਰ ਦੀ ਲਓ, ਖੀਰੇ ਦੀ ਲਓ, ਤੁਸੀਂ ਜਿਹੜੀ ਮਰਜ਼ੀ।
ਹਾਂ,
ਬੇਲ ਦੀ ਚਾਹੀਦੀ, ਬੇਲ ਵੀ ਮਿਲ ਜਾਣੀ, ਲੱਗੀ ਲੱਗਾ ਹੀ ਤੁਹਾਨੂੰ।
ਅੱਛਾ, ਲੱਗੇ ਲਗਾਈ ਮਿਲ ਜਾਣੇ।
ਬਸ ਲਿਫਾਫਾ ਪਾੜ ਕੇ ਥੱਲੇ ਰੇਹ ਪਾ ਕੇ ਖੱਡਾ ਮਾਰ ਕੇ ਲਾ ਦਿਓ, ਹਲਕਾ ਜਿਹਾ ਪਾਣੀ ਲਾ ਦਿਓ।
ਹਾਂ ਹਾਂ, ਜਿਹੜਾ ਧਰਤੀ ਵਾਲਾ ਕਹਿੰਦਾ ਟੂ ਫੋਰਟੀ ਕਿਆ ਕਿਹਾ ਸੀ ਜਿਹੜੀ ਪਾਉਣੀ ਵੀ ਉਹ ਫੋਰਾਡੀਨ,
ਉਹ ਫੋਰਾਡੀਨ ਹੁੰਦੀ ਹੈ, ਫੋਰਡ। ਹਾਂ, ਉਹ 'ਤੇ ਸੱਪ ਕੀੜਾ ਉਹ ਦੂਰ ਰਹਿੰਦਾ ਜਿਹੜੇ ਹੋਰ।
ਵੀ ਜਿਹਨੇ ਜਿਹਨੇ ਧਰਤੀ ਵੀ ਜਿਹੜੀ ਸਿਉਂਕ ਹੁੰਦੀ ਆ ਵੀ ਕੀੜੇ।
ਹਾਂ, ਉਹਨੂੰ ਖਤਮ ਕਰ ਦੇਣਾ ਜਿੰਨੀ ਮਰਜ਼ੀ ਹੋਵੇ ਚਾਹੇ ਉਹ।
ਅੱਛਾ, ਜਿੰਨੀ ਮਰਜ਼ੀ ਹੋਵੇ, ਠੀਕ ਹੈ।
ਹਾਂ
ਫੋਰਾਡੀਨ ਲੈ ਕੇ ਆਈ ਯਾਰ ਫਿਰ ਇਹ ਡਾਇਆ ਤਾਂ ਫੋਰਾਡੀਨ।
ਹਾਂ ਹਾਂ, ਡਾਇਆ ਫੋਰਾਡੀਨ।
ਠੀਕ ਹੈ ਠੀਕ ਹੈ ਠੀਕ। ਓਕੇ ਜੀ, ਸ਼ੁਕਰੀਆ ਬਹੁਤ ਬਹੁਤ, ਮਿਲਦੇ ਫਿਰ ਕਿਸੇ ਦਿਨ।
ਓਕੇ, ਠੀਕ ਹੈ ਬਾਈ।
ਓਕੇ ਜੀ। ਅਸੀਂ ਲੈ ਲਏ ਬੀਜ ਫਿਰ, ਤਾਂ ਉੱਧਰ ਜਾਣ ਨੂੰ ਟਾਈਮ ਨਹੀਂ ਹੈਗਾ ਸਾਡੇ ਕੋਲ। ਸਾਰੇ ਕਿਸਮਾਂ ਲੈ ਲਈਆਂ।
ਖਾ ਦੂੰਗੀ ਕਿਆ ਚੀਜ਼ ਦਾ।
ਸ਼ੁਕਰੀਆ ਤੰਨੇ ਬਾਈ ਤੇਰਾ। ਆ ਜੀ ਫਿਰ, ਖੋਲੋ ਵੀ ਕੁੰਡਾ। ਹੈ ਖੁੱਲਦਾ ਕਦ ਨਹੀਂ ਹੈ, ਹੁਣ ਖੁੱਲਿਆ। ਚਲੋ ਮੰਮੀ ਤੇਰੀ ਆ ਗਏ।
ਹਾਂ, ਮੈਂ ਤਾਂ ਸਬਜ਼ੀਆਂ ਲੈਣ ਗਈ ਸੀ, ਹੋਰ ਮੈਂ ਤੇਰੇ ਭਾਵੇਂ ਹੁਣ ਘੁੰਮਣ
ਆ ਲਓ ਫੜੋ, ਸਮਾਨ ਲਿਆਂਦਾ ਕਾਫੀ ਸਾਰਾ। ਕੁਝ ਬਰੇਕੀ ਕੰਮ ਦਾ ਜਿਹੜਾ ਮੋਟਰਸਾਈਕਲ ਪਰੇ ਹੋਣੇ ਤੇ ਉੱਥੇ ਬਾਜ਼ਾਰ 'ਚ, ਫਿਰ ਉੱਥੇ ਬਾਜ਼ਾਰ ਮੋਟਰਸਾਈਕਲ ਪਰ ਜਾਣਾ ਤਾਂ ਗੱਡੀ ਨਾਲ ਫਿਰ ਤੁਰਨਾ ਬਹੁਤ ਪੈਣਾ ਤਾਂ।
ਬਾਜ਼ਾਰ 'ਚ।
ਆ ਲਓ ਫੜੋ, ਤੁਹਾਡੇ ਖਾਣ ਵਾਸਤੇ ਲਿਆਂਦਾ, ਚੱਕੋ ਅਸੀਂ ਖਾਇਆ ਹੈ, ਤੁਹਾਡੇ ਵਾਸਤੇ ਲਿਆਂਦਾ। ਤਾਂ ਮੈਂ ਖਿੱਚ ਲਿਆ ਤਿਆਰੀ ਤੇ ਚੱਲੀਏ ਮੋਟਰ ਪਰ ਨੂੰ ਫਿਰ। ਆ ਪਿਆਜ਼ ਦੀ ਪਨੀਰੀ ਲਿਆਂਦੇ ਆ, ਬੀਜ ਲਿਆਂਦੇ ਆ। ਇਹ ਬੀਜ ਦਾ ਮੈਂ ਕਿਹਾ ਉਹ ਪਾਤਾ ਦੇ ਵਿੱਚ ਉਹਨੂੰ ਸਮਾਨ ਯਾਰ। ਹਾਂ ਪਾਤਾ ਪਾਤਾ। ਹੁਣ ਇੱਥੇ ਕਰਾਂਗੇ ਤਿਆਰੀ ਕਿ ਹੁਣ ਇੱਕ ਮੈਂ ਆਈਡੀਆ ਲੈ ਕੇ ਆਇਆ ਉਹ ਤੇ ਉਹ ਆਈਡੀਆ ਇੱਥੇ ਅਪਲਾਈ ਕਰਕੇ ਦੇਖਾਂਗੇ ਜੇ ਗੱਲ ਬਣ ਗਈ। ਉਹਦੇ ਵਾਸਤੇ ਮੈਨੂੰ ਖੜ ਚਾਹੀਦੀ ਹੋਊਗੀ, ਖੜ ਕਿੱਥੋਂ ਮਿਲੂਗੀ? ਖੜ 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 ਕਿੰਨਾ ਮੈਂ ਚੀਜ਼ ਆਰਡਰ ਕਰੀ ਹੋਈ, ਦੇਖਾਂ ਕਿੱਥੇ ਕੁ ਤੱਕ ਪਹੁੰਚੀ ਉਹ। ਜਲਦੀ ਤਾਂ ਮੰਗਾ ਨਹੀਂ ਸਕਦਾ, ਮੈਂ ਦਿਖਾਉਂਦਾ ਮੈਂ ਕਿਆ ਚੀਜ਼ ਆਰਡਰ ਕਰੀ ਹੋਈ ਆ। ਦੇਖੇ ਤਾਂ ਪਤਾ ਲੱਗੂਗਾ, ਨੈੱਟ ਪਰ ਪਤਾ ਲੱਗੂਗਾ। ਟਰੈਕਿੰਗ 'ਚ ਦੇਖਦੇ ਕਿੱਥੇ ਕੁ ਜੇ ਪਹੁੰਚੀ ਹੈ। ਮੈਂ ਆਰਡਰ ਦੋ ਚੀਜ਼ਾਂ ਆਰਡਰ ਕੀਤੀਆਂ ਹੋਈਆਂ, ਅਤੇ ਆਹ ਜਿਹੜਾ ਉੱਪਰ ਵਾਲਾ ਮੈਨੂੰ ਚਾਹੀਦਾ। ਜਦ ਇਹਦੇ ਪਰ ਮੈਂ ਟਰੈਕ ਦੱਬਦਾ ਮੈਂ, ਇਹ ਕੁਛ ਹੋਰ ਕੁਛ ਕਹਿ ਜਾਂਦਾ, sorry to get information right now. ਨਹੀਂ, ਇਹਨੇ ਕਿਹਾ ਅੱਛਾ ਅਰਾਈਵ ਪੰਜ ਫਰਵਰੀ ਨੂੰ, ਤਾਂ ਬਹੁਤ ਲੇਟ ਹੋ ਜਾਣਾ ਜਦ ਤੱਕ ਤਾਂ ਪੰਜ ਫਰਵਰੀ ਤੱਕ। ਆਹ ਅਰਾਈਵ ਸੰਡੇ, ਇਹ ਵੀ ਉੱਧਰ ਨੂੰ ਦੇ ਆਉਣਾ ਯਾਰ। ਪੰਜ ਸੰਡੇ ਕਿੱਦਣ ਪੈਂਦਾ ਹੁਣ ਆਪਾਂ ਨੂੰ? ਚਾਰ ਤਰੀਕ ਨੂੰ, ਇੱਕ ਚਾਰ ਨੂੰ ਆਉਣਾ, ਇੱਕ ਪੰਜ ਨੂੰ ਆਉਣਾ। ਇੱਧਰ ਆਹ ਚਾਰ ਪੰਜ ਨੂੰ ਅਗਲੇ ਮਹੀਨੇ। ਆਹ ਦਿਖਾ ਤੁਹਾਨੂੰ ਕਿਆ ਚੀਜ਼ ਹੈ। ਇਹਦੇ ਵਿੱਚ ਨਾ ਉਹ ਛੋਟੇ ਛੋਟੇ ਆਪਾਂ ਜਿੱਦਾਂ ਪਨੀਰੀ ਤਿਆਰ ਕਰਨੀ ਆਹ ਛੋਟੇ ਛੋਟੇ ਡੱਬੇ ਹੀ ਇਹ, ਇਹਦੇ ਵਿੱਚ ਜਿਹੜੇ ਪੌਦੇ ਤਿਆਰ ਕਰਨੇ, ਇਹ ਇਹ ਚੀਜ਼ ਆਰਡਰ ਕਰੀ ਹੋਈ ਮੈਂ। ਇਹਦੇ ਤੋਂ ਕੱਢਾਂਗੇ ਅਤੇ ਫਿਰ ਆਪਾਂ ਲਾ ਲਾਂਗੇ। ਉਹ ਜੋ ਹੈ ਬਾਈ ਜੋ ਇਸਕਾ ਤੋਂ ਅਭੀ ਹੋ ਨਹੀਂ ਰਹਾ ਹੈ। ਕੋਈ ਹੋਰ ਦੇਖ ਜਿਹੜੀ ਜਲਦੀ ਆ ਜਾਵੇ ਤਰੀਕ, ਕੋਈ ਡਿਲੀਵਰੀ ਕਿਹੜੇ ਕਿਹੜੇ ਦਿਨ ਕਹਿੰਦੀ ਹੈ। ਆਹ ਦੇਖੇ ਕਿੰਨੇ ਤਰੀਕ ਨੂੰ ਜੇ ਆਪਾਂ ਕਰਦੇ ਹਾਂ ਆਰਡਰ, ਕਿੰਨੀ ਤਰੀਕ ਨੂੰ ਮਿਲ ਜੂਗਾ। ਮੈਂ ਹੁਣ ਗੱਭੇ ਵਿੱਚ ਫਸ ਗਿਆ। ਇੱਧਰ ਵੀ ਪਾਣੀ ਲਾਤਾ ਖੇਤਾਂ ਵਾਲਿਆਂ ਨੇ ਅਤੇ ਉੱਧਰ ਵੀ ਪਾਣੀ ਲਾਤਾ। ਜੇ ਹੁਣ ਮੈਂ ਇੱਧਰ ਸਿੱਧਾ ਜਾਂਦਾ ਤੇ ਨਾ ਇਹ ਨਾ ਜਿਹੜੇ ਆਹ ਕੰਡੇ ਜਿਹੇ ਨਾਲ ਚੜ੍ਹ ਜਾਣੇ। ਆਹ ਮੈਂ ਦਿਖਾਉਂਦਾ, ਹੁਣ ਮੈਨੂੰ ਵਿੱਚ ਨੂੰ ਲੰਘਣਾ ਪੈਣਾ ਬਚਾ ਬਚੂ ਕੇ। ਘਰ ਤੋਂ ਮੈਂ ਪਾ ਕੇ ਵੀ ਚੱਪਲਾਂ ਹੀ ਆਇਆ। ਜਿੱਥੇ ਜਿੱਥੇ ਨੂੰ ਮੇਰੀ ਪੈਂਟ ਲੱਗੀ ਜਾਣੀ, ਇਹਨਾਂ ਦੇ ਨਾਲ ਚੜ੍ਹੀ ਜਾਣਾ। ਪੰਗਾ ਹੀ ਲੈ ਲਿਆ ਤਾਂ ਮੈਂ।
ਆ ਦੇਖੋ ਕਿੱਦਾਂ ਲੱਗ ਗਏ, ਪਿੱਛੇ ਵੀ ਲੱਗ ਗਏ। ਆ ਮੈਂ ਦੇਖ ਰਿਹਾ ਦਾ ਖੇਤ ਨਾ ਪੂਰਾ ਉੱਪਰ ਤੇ ਗੈਂ ਨੇ ਖਾ ਲਿਆ। ਆ ਉੱਪਰ ਤੇ ਉਹ ਦੇਖੋ ਕਿੰਨਾ ਵਿੱਚ ਨੂੰ ਨੀਵਾਂ ਹੋ ਗਿਆ। ਦੋ ਤਿੰਨ ਗੈਂ ਫਿਰਦੇ ਆ ਇੱਧਰ ਨੂੰ ਸਾਡੇ ਵੱਲ ਨੂੰ, ਉੱਧਰ ਨੂੰ ਭਜਾ ਦਿੰਦੇ, ਸਾਡੇ ਵੱਲ ਉੱਧਰ ਨੂੰ ਭਜਾ ਦਿੰਦੇ ਆ। ਮੈਂ ਪਨੀਰੀ ਲਿਆਂਦੀ ਤੇ ਮਹਿਕ ਨੇ ਮਾਰੇ ਪਿੱਛੇ। ਹੁਣ ਲਾਈਟ ਆਈ ਆ, ਥੋੜਾ ਭਰਦੀ ਚ ਬੱਚਾ। ਲਓ ਜੀ, ਮੇਰੀ ਲੇਬਰ ਆ ਗਈ ਆ। ਚੱਲਿਆ ਪਿੰਡ ਤੋਂ ਸਰਪੰਚ ਬੁਲਾਇਆ, ਸਿੱਧੇ ਹੀ ਸਰਪੰਚੇ ਬੁਲਾਈਦਾ। ਆ ਦੇਖ ਇੱਧਰ ਆ ਬਈ, ਹੁਣ ਨਹੀਂ ਗਰਮੀ ਆਉਣ ਦਾ, ਹੁਣ ਚੱਕ ਲਓ ਫੱਟੇ, ਚੱਕ ਲਓ ਵੀ ਹਥਿਆਰ ਖਾਲਸਾ, ਹੋ ਜਾਓ ਵੀ ਤਿਆਰ ਖਾਲਸਾ।
ਗਰਮੀ ਲੱਗਦੀ ਬਾਈ, ਆ ਦੇਖ ਗਰਮੀ ਆਈ ਹੋਈ ਸਰੀਰ ਨੂੰ। ਗਰਮੀ ਆਉਂਦੀ ਹੁਣ, ਗਰਮੀ ਨਿਕਲਦੀ ਆ।
ਦੇਖਦੇ ਕਿੰਨਾ ਕੁ ਲੱਗਦਾ ਜਗ੍ਹਾ, ਕਿੰਨੀ ਕੁ ਨਹੀਂ।
ਜਿਹੜੀ ਲੱਗੀ ਲਾ ਦੇਣੀ ਤੁਸੀਂ।
ਹਾਂ ਖੈਰ ਸਾਡਾ ਲੱਗ ਚੱਲਿਆ। ਇੱਕ ਹੁਣ ਨਵੀਂ ਸਕੀਮ ਲਾਈ ਹੈ, ਪਾਈਪ ਦਾ ਪਾਣੀ ਬਹੁਤ ਸਪੀਡ ਨਾਲ ਗਿਰਦਾ ਇੱਥੇ, ਟੋਕਰੀ 'ਚ ਛਲਣੀ ਹੋ ਕੇ ਜਾਊਗਾ ਪਾਣੀ ਹੁਣ ਪਿਆਰ ਜੇ ਨਾਲ। ਇਹ ਪਿਛਲੇ ਮਹਿਕ ਨੇ ਸਕੀਮ ਲਾਈ ਤੀ ਇਹ। ਲਓ ਜੀ, ਵੀਰੂ ਨਹੀਂ ਆਏ ਅੱਜ ਮੋਰਿੰਡੇ ਤੋਂ ਮਿਲਣ। ਮੇਰੇ ਵਾਸਤੇ ਬਹੁਤ ਬੜੀ ਗੱਲ ਹੈ। ਕਹਿੰਦਾ ਵੀ ਇਹ ਸਿੱਧੂ ਮੂਸੇਵਾਲੇ ਨੂੰ ਤੁਸੀਂ ਕਦੇ ਪੁਰਾਣੇ, ਥੋੜ੍ਹੀ ਪੁਰਾਣੀ ਗੱਲਬਾਤ ਹੁੰਦੀ ਜਦੋਂ ਉਸ ਟਾਈਮ ਚੱਲਿਆ ਨਹੀਂ ਤਾਂ ਹੈਗਾ ਬਾਈ
ਹਾਂਜੀ ਹਾਂਜੀ ਸਤਾਰਾਂ।
ਮਿੱਤਰ ਦਾ ਉਹਦਾ
ਹਾਂਜੀ, ਸਤਾਰਾਂ।
ਹੈ।
ਉਹਦਾ ਮਿੱਤਰ ਹੈ।
ਹਾਂ, ਵੀ ਜਦੋਂ ਹਲੇ ਇੰਨਾ ਸਟਾਰ ਬਣਿਆ ਨਹੀਂ ਤਾਂ ਹੈਗਾ, ਅਤੇ ਜਦ ਕਹਿੰਦਾ ਵੀ ਵੀਰ ਨੇ ਮੇਰਾ JaanMahal ਦਾ ਨਾਂ ਲਿੱਤਾ ਤਾਂ ਕਹਿੰਦਾ ਮੈਂ ਉਹ ਕੋਈ JaanMahal ਉਹਦੀ ਵੀਡੀਓ ਦੇਖਦਾ ਹੁੰਦਾ।
ਹਾਂ, ਬਣਿਆ ਨਹੀਂ ਤਾਂ ਯਾਰ।
ਕਹਿੰਦਾ ਮੈਂ ਮੈਂ ਉੱਥੇ ਉਹਨਾਂ ਦੇ ਘਰਾਂ ਜਦ ਮੈਂ ਜ਼ਿਕਰ ਕੀਤੇ ਤੇ ਉਹਨਾਂ ਦੇ ਘਰਾਂ ਵੀ ਕੋਈ ਯੂਟਿਊਬਰ ਗਿਆ ਤਾਂ ਉਹਦਾ ਜਦ ਵੀ ਜ਼ਿਕਰ ਕਰਿਆ ਤਾਂ ਹਾਂ, ਉਸ ਮੁੰਡੇ ਕੋਲ ਇੱਕ ਮੁੰਡਾ ਯੂਟਿਊਬਰ ਗਿਆ ਤਾਂ ਉਹ ਕਹਿੰਦਾ ਯਾਰ ਮੈਂ ਯੂਟਿਊਬਰ ਵੀਡੀਓ ਬਣਾਉਂਦਾ।
ਹਾਂਜੀ। ਅੱਛਾ ਜੀ। ਤੁਹਾਡਾ ਜੀ? ਅੱਛਾ ਜੀ।
ਕਹਿੰਦਾ ਮੈਂ ਤਾਂ ਇੱਕ ਯੂਟਿਊਬਰ ਨੂੰ ਦੇਖਦਾ ਹੁੰਦਾ ਸੀ ਜਾਂ ਕੈਨੇਡਾ ਦਾ JaanMahal ਨੂੰ, ਜਦ ਵੀ ਉਹਨੇ ਮੇਰਾ ਨਾਮ ਲਿੱਤਾ ਤਾ ਉੱਥੇ।
ਅੱਛਾ ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਜਿੱਦਾਂ ਹੁਣ ਅੱਜ ਆ ਕੇ ਤੁਸੀਂ ਕਿਹਾ ਕਿ ਹਾਂ, ਸੇਮ ਕਿਹਾ ਤੁਸੀਂ।
ਹਾਂਜੀ ਹਾਂਜੀ। ਹਾਂਜੀ।
ਅਤੇ ਵੀਰੂ ਨੇ ਕਹਿੰਦੇ ਅਸੀਂ ਸਿੱਧੂ ਮੰਮੀ ਮੰਮੀ ਡੈਡੀ ਨੂੰ ਮਿਲ ਕੇ ਆਉਣਾ। ਮੈਂ ਕੋਈ ਗੱਲ ਨਹੀਂ, ਜ਼ਰੂਰ ਚੱਲਾਂਗੇ ਮਿਲਣ। ਅਤੇ ਤੁਸੀਂ ਉਹ ਜਿਹੜੀ ਚੈਟ ਗੱਲਬਾਤ ਹੋਈ ਨਾ, ਜੇ ਕੋਈ ਆਪਣੇ ਕੋਲ ਰੱਖੀ ਹੁੰਦੀ ਫਿਰ ਗੱਲਬਾਤ ਬਣ ਜਾਣੀ ਤੀ।
ਉਹ ਨਾ ਜੀ ਉਹ ਹੋ ਜਾਂਦੀ ਤੀ ਜਿਕਣਾ ਅਨਇੰਸਟਾਲ, ਜਿਕਣਾ ਮੈਸੇਜ ਹੋ ਜਾਂਦੇ ਉੱਕਣਾ ਹੋ ਜਾਂਦਾ।
ਹੂੰ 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 ਹੂੰ। ਚਲੋ ਸ਼ੁਕਰੀਆ ਵੀਰੇ, ਕੋਈ ਚੱਕਰ ਹੀ ਨਹੀਂ ਹੈ।
ਹਾਂਜੀ, ਧੰਨਵਾਦ।
ਆਪਾਂ ਜ਼ਰੂਰ ਕਦੇ ਮੀਟਿੰਗ ਰੱਖ ਕੇ ਉਹਨਾਂ ਦੇ ਮੰਮੀ ਡੈਡੀ ਨੂੰ ਮਿਲ ਕੇ ਆਉਂਦੇ ਜ਼ਰੂਰ, ਗੱਲਬਾਤ ਪੂਰੀ ਬੈਠ ਕੇ ਕਰਾ ਕੇ ਲਿਆਵਾਂਗੇ ਤੁਹਾਡੀ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ ਜੀ। ਠੀਕ।
ਲਓ ਜੀ, ਗਰਾਊਂਡ 'ਚ ਆ ਤੇਰੇ ਸਦਕੇ, ਆ ਤੇਰੇ ਸਦਕੇ। ਇਹ ਮੁੰਡਾ ਭਾਈ ਗਰਾਊਂਡ 'ਚ ਆਇਆ ਮੁੰਡਾ, ਕਿ ਇਹਨੂੰ ਕਿਆ ਕਹਿੰਦੇ ਭਲਾ, ਕਿਆ ਕਹਿੰਦੇ ਇਹਨੂੰ? ਸਟੰਟ ਕਹਿੰਦੇ ਆ। ਇੱਕ ਮਿੰਟ ਖੜ ਜੀ। ਹੁਣ ਮੁੰਡੇ ਕ੍ਰਿਕਟ ਖੇਲਣ ਲੱਗ ਗਏ। ਉਹ ਸਾਹਮਣੇ ਚੀਨਾ, ਉਹਦੀ ਧੀ ਰਾਣੀ ਬਹੁਤ ਐਕਟਿਵ ਕੁੜੀ ਇਹ।
ਜਿੱਦਾਂ ਉਹ ਡੈਡੀ ਕਰਦਾ, ਜੇ ਉਹਨੂੰ ਡੰਡ ਲਾਏ ਤਾਂ ਉਹਨੂੰ ਡੰਡ ਲਾਉਣ ਲੱਗ ਜਾਣੇ। ਦੇਖੀ, ਜੋ ਭੱਜਣ ਲੱਗਾ ਨਾਲ ਭੱਜਣ ਲੱਗ ਗਈ ਉਹਦੇ। ਸੇਮ ਡੈਡੀ ਵਾਂਗੂ ਕਾਪੀ ਕਰਦੀ ਇਹ। ਅਸੀਂ ਇੱਥੇ ਕਈ ਦਿਨ ਦੇ ਗਰਾਊਂਡ 'ਚ ਨੋਟਿਸ ਕਰਦੇ ਚੀਜ਼ ਇਹ। ਇਹ ਮੁੰਡੇ ਤਾਂ ਆਪਣੀ, ਇਹ ਤਾਂ ਮੁੰਡੇ ਦੋਨੇ ਘੈਂਟ ਇਹ। ਹਾਂ, ਉਹ ਦੇਖ, ਇਹ ਦੇਖੋ ਕਿੱਦਾਂ ਕਰ ਲਾ, ਉੱਦਾਂ ਕਰਦਾ ਨਾ ਇਹ ਕਰੂਗੀ, ਉਹਦੇ ਕਰ ਕਰਦੀ ਥੋੜ੍ਹਾ ਜਿਹਾ। ਇਹ ਇਹ ਉਹ ਦੇਖੋ ਉੱਧਰ ਹੈਂ, ਉਹ ਦੇਖੋ। ਮੈਂ ਰੋਜ਼ ਰੋਜ਼ ਦੇਖਦਾ ਵੀ ਜੋ ਚੀਨਾ ਕਰਦਾ ਉਹੀ ਨਾਲ ਨਾਲ ਕਰਦੇ ਇਹਦੇ। ਲੈ ਚੱਲ ਪਾ, ਚੱਲ ਮਾ ਸ਼ਾਟ ਵਧੀਆ ਵੱਜਣਾ ਚਾਹੀਦਾ ਹੁਣ। ਇਹ ਆ ਗਈ ਬਾਲ ਆ ਗਈ ਇੱਧਰ। ਓਏ ਫੁੱਸੀ ਹੋ ਗਈ।